ਕੀ ਭਾਰਤੀ ਜਨਤਾ ਪਾਰਟੀ ਜੁਆਇਨ ਕਰਨਗੇ ਡਾਕਟਰ Navjot Kaur Sidhu? ਭਾਜਪਾ 'ਚ ਐਂਟਰੀ ਕਰਨ ਦੇ ਲਈ ਰਸਤੇ ਲੱਭ ਰਹੇ ਨੇ ਮੈਡਮ ਸਿੱਧੂ। ਦਰਅਸਲ ਡਾਕਟਰ Navjot Kaur Sidhu ਨੇ ਜਿੱਥੇ ਪਹਿਲਾਂ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਕੀਤੀ, ਕੇਂਦਰੀ ਮੰਤਰੀ ਨੇ ਉਹ, ਤੇ ਫਿਰ ਉਹਨਾਂ ਦੀਆਂ ਤਾਰੀਫਾਂ ਕੀਤੀਆਂ ਤੇ ਹੁਣ ਗ੍ਰਹਿ ਮੰਤਰੀ ਦੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਮੈਡਮ ਸਿੱਧੂ। ਦੱਸ ਦਈਏ ਕਿ ਡਾਕਟਰ Navjot Kaur Sidhu ਨੂੰ ਕਾਂਗਰਸ ਪਾਰਟੀ ਨੇ ਸਸਪੈਂਡ ਕਰ ਦਿੱਤਾ ਹੈ। ਮੈਡਮ ਸਿੱਧੂ ਦੇ ਵੱਲੋਂ ਆਪਣੀ ਹੀ ਪਾਰਟੀ ਆਗੂਆਂ ਦੇ ਖਿਲਾਫ ਵਿਵਾਦਿਤ ਬਿਆਨ ਦਿੱਤੇ ਗਏ ਸਨ, ਜਿਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਕਾਰਵਾਈ ਕਰਦਿਆਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਮੈਡਮ ਸਿੱਧੂ ਦੀਆਂ ਟਿੱਪਣੀਆਂ ਅਜਿਹੀਆਂ ਸੀ ਕਿ ਪੰਜਾਬ ਕਾਂਗਰਸ 'ਚ ਕਾਫੀ ਹਲਚਲ ਦੇਖਣ ਨੂੰ ਮਿਲੀ ਤੇ ਹਲਚਲ ਜਿਹੜੀ ਹੈ ਹਾਈ ਕਮਾਂਡ ਤੱਕ ਪਹੁੰਚ ਗਈ। ਹਾਈ ਕਮਾਂਡ ਨੇ Navjot Kaur Sidhu ਦੇ ਮਾਮਲੇ ਨੂੰ ਲੈ ਕੇ ਜਾਂਚ ਕਰਨ ਦੇ ਲਈ ਇੱਕ ਕਮੇਟੀ ਵੀ ਬਣਾਈ ਹੈ, ਜੋ ਕਿ ਜਾਂਚ ਕਰੇਗੀ, ਫਿਰ ਰਿਪੋਰਟ ਤਿਆਰ ਕਰੇਗੀ ਤੇ ਹਾਈ ਕਮਾਂਡ ਨੂੰ ਸੌਂਪੀ ਜਾਵੇਗੀ। ਕਾਫੀ ਖਿਲਾਰਾ ਜਿਹੜਾ ਕਾਂਗਰਸ ਦੇ ਵਿੱਚ ਪਾ ਦਿੱਤਾ ਮੈਡਮ ਸਿੱਧੂ ਦੇ ਕੁਝ ਬਿਆਨਾਂ ਨੇ। ਆਪਣੀ ਹੀ ਪਾਰਟੀ ਦੇ ਆਗੂਆਂ ਦੇ ਖਿਲਾਫ ਵੱਡੇ ਵਿਵਾਦਿਤ ਬਿਆਨ ਦਿੱਤੇ ਸੀ ਤੇ ਨਾਲ ਇਹ ਵੀ ਕਹਿ ਦਿੱਤਾ ਸੀ ਜੇਕਰ ਮੁੱਖ ਮੰਤਰੀ ਬਣਨਾ ਹੈ ਤੇ 500 ਕਰੋੜ ਰੁਪਈਆ ਚਾਹੀਦਾ, ਜੋ ਸਾਡੇ ਕੋਲ ਨਹੀਂ ਹੈ। ਇਸ ਤੋਂ ਬਾਅਦ ਫਿਰ ਚਰਚਾਵਾਂ ਆਈਆਂ ਕਿ ਕੀ ਹੁਣ ਭਾਜਪਾ ਦੇ ਵਿੱਚ ਐਂਟਰੀ ਕਰ ਸਕਦੇ ਨੇ ਡਾਕਟਰ Navjot Kaur Sidhu, ਕਿਉਂਕਿ ਪਹਿਲਾਂ ਨਿਤਿਨ ਗਡਕਰੀ ਦੀਆਂ ਤਾਰੀਫਾਂ ਹੋਈਆਂ ਤੇ ਹੁਣ ਅਮਿਤ ਸ਼ਾਹ ਦੀਆਂ। ਦੱਸਦੇ ਕਿ ਡਾਕਟਰ Navjot Kaur Sidhu ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਦੇ ਨੇ, ਅਖੀਰ ਸਾਡੇ ਪੰਜਾਬ ਪ੍ਰੇਮੀਆਂ ਦੇ ਸੰਘਰਸ਼ ਨੂੰ ਫਲ ਮਿਲ ਰਿਹਾ ਹੈ। ਪੰਜਾਬੀ ਆਪਣੀਆਂ ਜ਼ਮੀਨਾਂ ਤੇ ਜੰਗਲਾਂ ਦੇ ਕਵਰ ਲਈ ਲੜਨਗੇ, ਜੋ ਕਿ ਪਹਿਲਾਂ ਹੀ ਆਪਣੇ ਸਭ ਤੋਂ ਹੇਠਲੇ ਪੱਧਰ -3.6% ਤੇ ਹੈ। ਸ਼ਿਵਾਲਿਕ ਨੂੰ ਬਚਾਓ, ਜ਼ਮੀਨ ਹੜਪਣ ਵਾਲਿਆਂ ਤੋਂ ਦੂਰੀ, ਜਿਸ ਦਾ ਸਾਡੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ, ਪਰ ਹੁਣ ਉਹਨਾਂ ਦੇ ਨਾਲ ਮਿਲ ਰਹੇ ਆ। ਅਸੀਂ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਪਾਲ ਪੰਜਾਬ ਤੇ ਸਾਡੇ ਸਮਰਪਿਤ ਕਾਨੂੰਨੀ ਭਾਈਚਾਰੇ ਦਾ ਸਾਡੇ ਮੁਕਤੀਦਾਤਾ ਹੋਣ ਲਈ ਧੰਨਵਾਦ ਕਰਦੇ ਹਾਂ। ਦੱਸ ਦਈਏ ਕਿ ਡਾਕਟਰ Navjot Kaur Sidhu ਦਾ ਇਹ ਟਵੀਟ ਇੱਕ ਵਾਰ ਫਿਰ ਉਹਨਾਂ ਨੇ ਚਰਚਾ ਛੇੜ ਦਿੱਤੀ ਹੈ, ਜਿੱਥੇ ਪਹਿਲਾਂ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਨੇ ਚਰਚਾ ਛੇੜੀ ਸੀ, ਹੁਣ ਅਮਿਤ ਸ਼ਾਹ ਦੇ ਬਾਰੇ ਕੀਤਾ ਗਿਆ ਇਹ ਟਵੀਟ ਵੀ ਚਰਚਾ ਇਸ ਦਾ ਵਿਸ਼ਾ ਬਣ ਗਿਆ ਹੈ ਕਿ ਕੀ ਡਾਕਟਰ Navjot Kaur Sidhu ਹੁਣ ਭਾਜਪਾ 'ਚ ਜਾਣ ਦੇ ਲਈ ਕਾਹਲੇ ਪੈ ਗਏ ਨੇ, ਕਿ ਤਾਂ ਹੀ ਉਹਨਾਂ ਦੇ ਵੱਲੋਂ ਕੇਂਦਰੀ ਮੰਤਰੀ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ।